ਕਹਿੰਦੇ ਨੇ ਜੇਕਰ ਆਰਾਮ ਆਉਣਾ ਹੁੰਦਾ ਤਾਂ ਸਵਾਹ ਦੀ ਚੁਟਕੀ ਨਾਲ ਹੀ ਆ ਜਾਂਦਾ ਹੈ। ਹੁਣ ਜੇਕਰ ਗੱਲ ਕਰੀਏ ਤੁਹਾਡੇ ਗੋਡਿਆਂ, ਮੋਢਿਆਂ ਤੇ ਲੱਕ ਦੇ ਦਰਦ ਦੀ, ਡਾਕਟਰ ਤੁਹਾਨੂੰ ਪਹਿਲਾਂ ਦਰਦ ਦਾ ਪਤਾ ਲਗਾਉਣ ਲਈ ਐਕਸ-ਰੇ ਜਾਂ MRI ਦੱਸਦਾ ਹੈ, ਜਿਸ ਨਾਲ ਤੁਹਾਡੀ ਜੇਬ ਤੇ ਵਾਧੂ ਵਜ਼ਨ ਵੀ ਪੈਂਦਾ ਹੈ ਤੇ ਇਸ ਤੋਂ ਇਲਾਵਾ ਦਵਾਈ ਦਾ ਵੱਖਰਾ ਖਰਚਾ। ਪਰ ਹੁਣ ਤੁਸੀਂ ਇਸ ਵਾਧੂ ਖਰਚੇ ਤੋਂ ਛੇਤੀ ਹੀ ਨਿਜਾਤ ਪਾ ਸਕਦੇ ਹੋ। ਆਪਣੀ ਗੋਡਿਆਂ, ਮੋਢਿਆਂ ਤੇ ਲੱਕ ਦੇ ਦਰਦ ਨੂੰ ਮਿੰਟਾਂ 'ਚ ਠੀਕ ਕਰ ਸਕਦੇ ਹੋ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਬਹਾਦਰ ਬਿੱਟੂ ਦੀ, ਜੋ ਬਿਨਾਂ ਐਕਸ-ਰੇ, MRI ਜਾਂ ਦਵਾਈ ਤੋਂ ਬਿਨਾਂ ਹੀ ਗੋਡਿਆਂ, ਮੋਢਿਆਂ ਤੇ ਲੱਕ ਦੇ ਦਰਦ ਨੂੰ ਠੀਕ ਕਰਦਾ ਹੈ। ਇਹ ਅਸੀਂ ਖੁਦ ਨਹੀਂ ਕਹਿ ਰਹੇ, ਬਲਕਿ ਬਹਾਦਰ ਬਿੱਟੂ ਤੋਂ ਠੀਕ ਹੋਣ ਵਾਲੇ ਮਰੀਜ਼ ਹੀ ਦੱਸ ਰਹੇ ਨੇ ਆਪਣੀ ਹੱਡਬੀਤੀ।
ਸਰੀਰ ਢਿੱਲਾ ਬਾਈ, ਬਸ ਇੱਕ ਵਾਰ ਦੂਜੀ ਸਾਈਡ ਬਾਈ, ਸਰੀਰ ਢਿੱਲਾ ਛੱਡ ਦਿਓ।
ਮੇਰੇ ਇਹਨਾਂ ਨੇ ਲੱਖਾਂ ਰੁਪਏ ਬਚਾ ਲਏ, ਮੈਂ ਕਿੱਥੋਂ ਦੇਣੇ ਸੀ ਇਹ ਪੈਸੇ? ਮੈਂ ਬਹੁਤ ਬਹੁਤ ਹੱਥ ਬੰਨ੍ਹ ਕੇ ਇਹਨਾਂ ਦਾ ਧੰਨਵਾਦ ਕਰਦਾ ਡਾਕਟਰ ਸਾਹਿਬ ਦਾ।
ਬਸ ਦੇਖ ਪਾਸਾ ਲੈ ਕੇ।
ਤੇ ਇਧਰੋਂ ਪਿੱਛੇ ਤੋਂ ਸਾਰੀ ਲੱਤ 'ਚ ਪੇਨ ਇਦਾਂ ਨੀਚੇ ਨੂੰ ਆ।
ਕੋਈ ਨਹੀਂ, ਛੱਡੋ। ਬਸ ਮੋੜਿਓ ਜੀ, ਚੱਲ ਕੇ ਦੇਖੋ ਪਹਿਲੇ ਇੱਕ ਵਾਰੀ।
ਤੁਸੀਂ ਕੈਨੇਡਾ ਆਓ ਤਾਂ ਸਾਡੇ ਬੇਟੇ ਦਾ ਵੀ ਕਰੋ।
ਇਹਨਾਂ ਨੇ ਮੈਨੂੰ ਕਿੰਨੇ ਵਾਰੀ ਕਹਿਤਾ ਵੀ ਪਾਸਪੋਰਟ ਦਿਓ ਸਾਨੂੰ, ਵੀ ਤੁਹਾਨੂੰ ਸਪਾਂਸਰ ਕਰਨਾ ਸੀ, ਪਰ ਮੇਰੇ ਕੋਲ ਪਾਸਪੋਰਟ ਨਹੀਂ ਹੈਗਾ ਸੀ ਕਿ ਮੈਂ ਬਣਵਾਉਣਾ ਦਿੱਤਾ ਸੀ। ਅੱਜ ਵੀ ਸਗੋਂ ਇਹਨਾਂ ਨੇ ਮੈਨੂੰ ਸ਼ਿਕਵਾ ਕੀਤਾ ਵੀ ਤੂੰ ਪਾਸਪੋਰਟ ਨਹੀਂ ਭੇਜਿਆ ਹੈਗਾ ਆਪਣਾ।
ਦਿੱਕਤ ਇੱਥੋਂ ਹੀ ਆ, ਸਰਵਾਈਕਲ ਦੀ ਧੌਣ ਪੀੜ ਕਰਦੀ ਤੇ ਬਾਂਹ ਹੀ ਪੀੜ ਕਰਦੀ ਸੀ।
ਹੁਣ ਕਿੰਨੀ ਕਰਦੀ ਹੈ?
ਮੇਰਾ ਅੰਗੂਠਾ ਵੀ ਰੁਕ ਗਿਆ, ਚੀਚੀ ਵੀ ਰੁਕ ਗਈ ਆ।
ਹੁਣ ਕਿੰਨਾ ਕੁ ਹੋਇਆ ਦੇਖੋ?
ਹੁਣ ਤੇ ਠੀਕ ਆ।
ਠੀਕ ਹੈ, ਚੱਕਿਓ ਹੁਣ। ਲੈ ਅੰਗੂਠਾ ਵੀ ਕਰੀਏ ਸੈੱਟ। ਹਾਂ।
ਇੱਥੇ ਵੀ ਅਜੇ ਵੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਮਾਤਾ। ਹੁਣ ਚੱਕਿਓ ਬਾਂਹ। ਕਿੰਨੀ ਕੁ ਤਕਲੀਫ ਹੋਈ ਆ ਹੁਣ? ਨਹੀਂ ਹੋਈ? ਆ ਕਰੋ।
ਆਏ ਮਰ ਗਈ।
ਇੱਕ ਮਿੰਟ, ਇੱਕ ਮਿੰਟ। ਸਰੀਰ ਢਿੱਲਾ ਛੱਡ ਦਿਓ, ਬਸ। ਦੇਖਿਓ ਜੀ ਹੁਣ ਮੋਢੇ ਚੱਕ ਕੇ ਦਿਓ।
ਧੰਨਵਾਦ।
ਨਹੀਂ, ਤੁਹਾਨੂੰ ਕੀ ਵਧੀਆ ਲੱਗਿਆ ਸਾਡੇ ਇਲਾਜ 'ਚ?
ਵਧੀਆ ਲੱਗਾ।
ਕੀ ਲੱਗਿਆ?
ਤੇ ਆਪਣਾ ਇੱਥੇ ਸੀ ਵੀ ਬਿਨਾਂ ਦਵਾਈਆਂ ਦੁਈਆਂ ਤੇ ਆਰਾਮ ਫਰਕ ਪੈ ਗਿਆ।
ਠੀਕ ਹੈ।
ਹਾਂਜੀ।
ਠੀਕ ਹੈ ਜੀ। ਹਾਂਜੀ, ਕੀ ਨਾਮ ਹੈ ਤੁਹਾਡਾ?
ਹਰਦੀਪ ਕੌਰ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਜੀ ਮੋਹਾਲੀ ਤੋਂ ਆਏ ਹਾਂ।
ਅੱਛਾ, ਕੀ ਸਮੱਸਿਆ ਹੈ ਤੁਹਾਡੀ?
ਸਰਵਾਈਕਲ ਹੈ।
ਅੱਛਾ।
ਹਾਂਜੀ, ਚੱਕਰ ਆਉਂਦੇ ਹੈ।
ਕਿੰਨੇ ਟਾਈਮ ਤੋਂ?
ਸਰ, ਮੈਨੂੰ ਹੋ ਗਏ 10-15 ਸਾਲ ਹੀ ਹੋ ਚੱਲੇ।
ਅੱਛਾ, 10-15 ਸਾਲ ਤੋਂ ਪ੍ਰੋਬਲਮ ਹੈ ਜੀ।
ਹਾਂਜੀ।
ਤੁਹਾਨੂੰ ਕਿਹਨੇ ਦੱਸਿਆ ਸੀਗਾ ਸਾਡੇ ਬਾਰੇ?
ਸਾਡੇ ਯਾਨੀ ਲਾਗੇ ਰਹਿੰਦੇ ਆ ਆਂਟੀ, ਤੇ ਉਹ ਕਿਤੇ ਆਏ ਹੋਣੇ ਆ ਇੱਧਰ।
ਅੱਛਾ ਜੀ।
ਤੇ ਉਹ ਕਹਿੰਦੇ ਤੁਸੀਂ ਇੱਕ ਵਾਰ ਜਾ ਕੇ ਦੇਖੋ ਕਿ ਮੈਨੂੰ ਬਹੁਤ ਯਾਨੀ ਠੀਕ ਹੈ, ਮੈਂ ਯਾਨੀ ਚੱਲ ਨਹੀਂ ਸਕਦੀ
ਉਹ ਚੱਲ ਨਹੀਂ ਸਕਦੀ ਸੀ।
ਅੱਛਾ ਅੱਛਾ, ਕੀ ਨਾਮ ਸੀ ਇਹਨਾਂ ਦਾ?
ਸੀ।
ਉਹ ਆਪਣੇ ਸਰਕਾਰੀ ਉਹ ਨਾ ਕਰਾਲੀ ਕਰਾਲੀ ਰਹਿੰਦੇ ਸੀ, ਉਹ ਡਾਕਟਰ ਸੀ,
ਸਰਬਜੀਤ ਕੌਰ।
ਡਾਕਟਰ ਠਾਕੁਰ, ਠਾਕੁਰ ਸੀ ਇਹਨਾਂ ਦੇ, ਹੈ ਨਾ?
ਮਿਸਿਸ ਸੀ। ਹਾਂਜੀ ਹਾਂਜੀ, ਠਾਕੁਰ ਸੀ ਉਹਨਾਂ ਦੇ ਹਸਬੈਂਡ ਦਾ ਨਾਮ।
ਡਾਕਟਰ ਠਾਕੁਰ। ਆਹੋ, ਉਹਨਾਂ ਦੇ ਮਿਸਿਸ ਠੀਕ ਹੋਏ ਨੇ ਤੇ ਉਹਨਾਂ ਦਾ ਬੇਟਾ ਵੀ ਸੀਗਾ।
ਹਾਂਜੀ, ਉਹ ਠੀਕ ਹੋਏ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਤੁਸੀਂ ਵੀ ਜਾ ਕੇ ਆਓ, ਤੁਸੀਂ ਇੰਨੇ ਪਰੇਸ਼ਾਨ ਰਹਿ ਰਹੇ ਹੋ, ਤੁਸੀਂ ਜਾ ਕੇ ਆਓ।
ਉਹ ਕਾਫੀ ਤੰਗ ਸੀਗੇ ਜੀ।
ਹਾਂਜੀ, ਇਸ ਲਈ ਫਿਰ ਮੈਂ ਵੀ ਆਈ ਉਮੀਦ ਕਰਕੇ ਬਾਬਾ ਜੀ ਮੂਹਰੇ ਹੱਥ ਬੰਨ੍ਹ ਕੇ ਆਈ ਹਾਂ ਕਿ ਮੈਂ ਵੀ ਠੀਕ ਹੋ ਜਾਵਾਂ।
ਹਾਂ, ਨਹੀਂ, ਠੀਕ ਹੋ ਜਾਏਗਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਤਾ, ਠੀਕ ਹੋ ਜਾਏਗਾ ਤੁਸੀਂ, ਠੀਕ ਹੈ।
ਮੈਂ ਵੀ ਕਿਸੇ ਹੋਰ ਨੂੰ ਭੇਜਾਂ। ਹਾਂ, ਚਲੋ ਠੀਕ ਹੈ ਜੀ।
ਮੋਢੇ ਚੱਕੇ ਜੀ, ਹੁਣ ਦੇਖਿਓ ਕਿੱਦਾਂ ਲੱਗ ਰਿਹਾ ਹੁਣ?
ਹਾਂਜੀ, ਫਰਕ ਲੱਗ ਰਿਹਾ।
ਹੈਂ ਜੀ, ਫਰਕ ਲੱਗ ਰਿਹਾ?
ਹਾਂਜੀ।
ਅੱਜ ਆਏ ਵੀ ਤੁਸੀਂ ਪਹਿਲੀ ਵਾਰ ਹੋ, ਹਨਾ?
ਹਾਂਜੀ,
ਹਾਂਜੀ, ਅੱਜ ਫਸਟ ਵਾਰ ਆਏ ਆ।
ਬਸ ਜ਼ਿਆਦਾ ਇੱਥੇ ਹੀ ਦਰਦ ਹੁੰਦੀ ਹੈ ਮੇਰੇ।
ਕੋਈ ਗੱਲ ਨਹੀਂ ਜੀ, ਸਰੀਰ ਢਿੱਲਾ ਛੱਡ ਦਿਓ ਬਸ।
ਉਹ ਵਾਹਿਗੁਰੂ।
ਹੁਣ ਚੱਕਿਓ।
ਹਾਂਜੀ, ਲੱਗ ਰਿਹਾ ਫਰਕ।
ਹਾਂਜੀ, ਲੱਗਦਾ ਫਰਕ?
ਹਾਂਜੀ ਹਾਂਜੀ।
ਦੂਜੇ ਵੀ ਕਰੋ ਜੀ ਹੱਥ। ਫਿਰ 10 ਸਾਲ ਤੋਂ ਇਦਾਂ ਹੀ ਦਵਾਈਆਂ ਖਾ ਰਹੇ ਸੀਗੇ?
ਹਾਂਜੀ, ਬਹੁਤ ਦਵਾਈਆਂ, ਡਾਕਟਰ ਕਹਿੰਦੇ ਕੰਮ ਨਾ ਕਰੋ, ਜੇ ਕੰਮ ਨਾ ਕਰੀਏ ਤਾਂ ਫਿਰ ਤਾਂ ਬਾਜੂ ਬਿਲਕੁਲ ਰਹਿ ਜੇ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਛੱਡਿਓ ਸਹੀ, ਬਸ। ਉਹ ਚੈੱਕ ਕਰੋ।
ਤੇ ਘਰਦਿਆਂ ਨੇ ਕੋਈ ਕਮੀ ਨਹੀਂ ਛੱਡੀ ਤੇ
ਅੱਛਾ ਜੀ,
ਹੁਣ ਡਾਕਟਰ
ਹਰ ਇੱਕ ਜਗ੍ਹਾ ਦਿਖਾਇਆ ਜਿੱਥੇ ਕੋਈ ਦੱਸਦਾ।
ਪੈਰ ਕਰੋ।
ਹੈ ਪਾਂਧੀ ਹਸਪੀਟਲ ਹੈ।
ਜੀ ਜੀ,
ਕਿਆ ਬੇਬੀ ਪਾਂਧੀ ਕਿਹੜਾ ਹਸਪੀਟਲ 47 ਚ?
ਹਾਂ, ਪੈਰ ਕਰੇ ਇਕੱਠਾ ਕਰਿਓ, ਪੈਰ ਇਕੱਠਾ ਕਰੋ
ਸ਼ੰਕਰ, ਡਾਕਟਰ ਸ਼ੰਕਰ।
ਨਹੀਂ, ਜਿਹੜਾ ਡਾਕਟਰ ਦਾ ਸ਼ੰਕਰ ਹੈ ਉਹ ਜਿਹੜਾ
ਬਸ। ਦੂਜਾ ਪੈਰ ਵੀ ਕਰੋ ਜੀ, ਇਕੱਠਾ ਕਰੋ, ਇੱਥੇ ਰੱਖਿਓ। ਲਓ ਜੀ, ਦੇਖੋ ਚੱਲ ਗਿਆ ਹੁਣ।
ਹੁਣ ਖੜੀ ਹੋ ਕੇ ਦੇਖ ਜਾ।
ਬਾਹਰ ਟੇਢਾ ਨੂੰ ਲੈ ਪੈਰ ਵੀ ਵੱਖੀ ਪਰ ਦੇਖੋ ਜੀ, ਚੱਲ ਕੇ ਦੇਖੋ
ਹਾਂਜੀ। ਠੀਕ। ਹਾਂਜੀ, ਲੱਗ ਰਿਹਾ, ਠੀਕ ਲੱਗ ਰਿਹਾ।
ਕੀ ਲੱਗ ਰਿਹਾ।
ਹਾਂਜੀ, ਹੁਣ ਥੋੜਾ ਕੰਫਰਟੇਬਲ ਲੱਗ ਰਿਹਾ।
ਅੱਛਾ, ਟੇਢਾ ਪੈ ਬਈ।
ਲਓ ਭਾਜੀ, ਹੈ ਅਸੀਂ ਜਾਈਏ ਹੁਣ।
ਹਾਂਜੀ ਹਾਂ, ਸਰੀਰ ਢਿੱਲਾ ਬਾਈ ਜੀ, ਬਸ। ਇੱਕ ਵਾਰ ਦੂਜੀ ਸਾਈਡ ਪੈ ਜਾਓ।
ਨਾਲ ਲੱਤ ਲੈ ਜਾ ਅੱਗੇ, ਸਰੀਰ ਢਿੱਲਾ ਛੱਡ ਦਿਓ। ਪੈ ਮੁੱਦਾ ਪੈ। ਕਿਹੜੀ ਹੱਡੀ ਹੈ?
ਆਹ ਰਾਈਟ ਵਾਲੀ।
ਪੈ ਮੁੱਦਾ, ਪੈ ਮੁੱਦਾ।
ਆ ਇੱਧਰ ਆ ਜਾ ਬਾਈ।
ਸਰੀਰ ਢਿੱਲਾ ਛੱਡ ਦਿਓ, ਸਰੀਰ ਢਿੱਲਾ। ਸਾਹ ਕੱਢੀ ਬਾਹਰ, ਸਾਹ।
ਉਧਰੋਂ ਪਏ।
ਹਾਂ, ਸਰੀਰ ਢਿੱਲਾ ਛੱਡੀ ਇੱਕ ਵਾਰੀ, ਬਸ। ਦੇਖ ਪਾਸਾ ਲੈ ਕੇ, ਸਾਈਡ ਲੈ ਕੇ ਉੱਠ ਕੇ ਦੇਖ।
ਗੇੜਾ ਕੱਢੇ।
ਹਾਂਜੀ,
ਫੀਲ ਠੀਕ ਕਰ ਰਿਹਾ ਜੀ ਡਾਕਟਰ ਸਾਹਿਬ।
ਠੀਕ ਹੈ।
ਹਾਂਜੀ ਹਾਂਜੀ।
ਦੇਖ, ਝੁੱਕ ਕੇ ਦੇਖ, ਸਿੱਧਾ ਖੜਾ ਹੋਇਆ, ਸਿੱਧਾ ਖੜਾ, ਝੁੱਕ ਨੀਚੇ ਨੂੰ। ਲੱਤਾਂ ਸਿੱਧੀਆਂ ਰੱਖੀ,
ਆਈ ਦਰਦ ਹੋ ਰਿਹਾ ਇੱਥੇ।
ਲੱਤਾਂ ਸਿੱਧੀਆਂ।
ਸਿੱਧੀਆਂ ਸਿੱਧੀਆਂ।
ਇੱਥੇ ਦਰਦ ਹੋ ਰਿਹਾ।
ਛੱਡ ਦੇ, ਛੱਡ ਦੇ। ਖੜਾ ਹੋ ਜਾ, ਝੁੱਕ ਨੀਚੇ ਨੂੰ,
ਸੌਖਾ ਹੋ ਗਿਆ ਪਹਿਲਾਂ ਤੇ?
ਹਾਂਜੀ, ਪਹਿਲਾਂ ਤੋਂ ਸੌਖਾ ਜੀ।
ਝੁੱਕ ਝੁੱਕ,
ਇੱਥੇ ਲਿਖੇ
ਇੱਥੇ ਰੱਖੀ, ਝੁੱਕ ਜਾ, ਹੋਈ ਖੜਾ, ਸਿੱਧਾ ਹੋ ਜਾ ਖੜਾ। ਦੇਖ ਝੁੱਕ ਕੇ ਉੱਤੇ ਬਾਹਾਂ ਦੂਜੇ ਕਰਕੇ ਝੁੱਕ। ਕਿੰਨੀ ਖਿੱਚ ਪਈ ਆ ਹੁਣ?
ਪਈ ਹੈ ਜੀ ਥੋੜ੍ਹੀ ਖਿੱਚ ਪਈ ਹੈ ਜੀ ਖਿੱਚ।
ਹੈਂ, ਕੋਈ ਨਹੀਂ, ਇਹਦੀ ਮੋਬਾਈਲ ਨਾ ਪਾ, ਠੀਕ ਹੈ, ਚੱਕ ਲਿਆ।
ਇੱਥੇ ਹੀ ਕੁਛ ਅੜ ਗਿਆ।
ਮੋਬਾਈਲ ਕਿੱਧਰ
ਹੋ ਪਿਆ ਇਹਦੇ ਨਾਲ ਚੱਕ ਲਿਆ। ਲੈ, ਸਰੀਰ ਢਿੱਲਾ ਛੱਡ ਦੇ, ਹੋ ਜਾ ਖੜਾ, ਝੁੱਕ ਕਰੀ ਫਿਰ,
ਲਿਆ?
ਚੱਲ ਇੱਕ ਵਾਰੀ ਫਿਰ।
ਚੁੱਕ ਕਰੀ।
ਹਲਕਾ ਹੈਗਾ। ਸਰੀਰ ਢਿੱਲਾ ਰੱਖਿਓ ਜੀ।
ਹਾਂਜੀ।
ਬਸ।
ਹੁਣ ਦੇਖ ਚੁੱਕ ਕੇ।
ਥੋੜ੍ਹੀ ਜਿਹੀ ਰਹਿ ਗਈ।
ਕਿੰਨਾ ਦਰਦ ਹੋਇਆ?
ਦਰਦ ਤਾਂ ਨਹੀਂ, ਥੋੜ੍ਹਾ ਜਿਹਾ ਹੈਗਾ ਮਾੜਾ ਜਿਹਾ, ਕਸਰ ਥੋੜ੍ਹੀ ਜਿਹੀ ਰਹਿ ਗਈ।
ਰਹਿ ਗਈ? ਕੋਈ ਨਹੀਂ, ਪਾ ਇੱਕ ਵਾਰੀ ਫਿਰ ਦੇਖ। ਸਰੀਰ ਢਿੱਲਾ ਛੱਡ ਦੇ।
ਹਾਂਜੀ।
ਹੋ ਜਾ ਸਿੱਧਾ। ਚੁੱਕ ਕੇ ਕਰੀ ਫਿਰ।
ਹੌਲੀ ਹੈ ਜੀ।
ਹੋ ਜਾ ਸਿੱਧਾ, ਬਸ। ਟਾਈਮ ਤਾਂ ਲਾ ਦੇ ਟੇਪ ਇਹਦੇ। ਹਾਂ, ਇਹ ਕਾਫੀ ਤੰਗ ਸੀਗਾ ਬਾਈ।
ਅੱਛਾ ਜੀ।
ਇਹਨਾਂ ਦੇ ਕਾਫੀ ਰਿਲੇਟਿਵ ਵੀ ਠੀਕ ਹੋ ਗਏ ਸਾਡੇ ਕੋਲ ਤੇ ਪ੍ਰੋਬਲਮ ਕਾਫੀ ਸੀਗੀ।
ਹੂੰ ਹੂੰ। ਕੀ ਤਕਲੀਫ ਕੀ ਸੀਗੀ?
ਕਿਸੇ ਨੂੰ back pain ਸੀ, ਕਿਸੇ ਨੂੰ ਸਰਵਾਈਕਲ ਸੀ, ਕਿਸੇ ਦੇ ਲੱਤ 'ਚ ਦਰਦ ਸੀਗਾ, ਕਿਸੇ ਦੇ ਗੋਡੇ ਸੀਗੇ।
ਠੀਕ ਹੈ।
ਹਾਂ, ਕਾਫੀ ਇਹਨਾਂ ਦੇ ਮਾਮਾ ਜੀ ਸੀਗੇ ਤਹਿਸੀਲਦਾਰ ਰੋਪੜ ਤੋਂ। ਕੀ ਨਾਂ ਸੀਗਾ?
ਦਿਲਬਾਗ ਸਿੰਘ।
ਦਿਲਬਾਗ ਸਿੰਘ। ਉਹ ਵੀ ਕਾਫੀ ਪ੍ਰੋਬਲਮ ਸੀਗੇ ਹਨਾ?
ਹਾਂਜੀ।
ਤੇ ਹੁਣ ਠੀਕ ਨੇ ਨਾ?
ਹਾਂਜੀ, ਉਹ ਠੀਕ ਨਹੀਂ ਹੁਣ।
ਓਕੇ, ਅੱਲਾ।
ਕਿੰਨੇ ਟਾਈਮ ਤੋਂ ਤਕਲੀਫ ਸੀਗੀ ਬਾਈ ਜੀ ਤੁਹਾਨੂੰ ਇਹ?
ਇਹ ਮੈਨੂੰ 6 ਕੁ ਮਹੀਨੇ ਤੋਂ ਤਕਲੀਫ ਸੀ ਜੀ।
ਜੀ, 6 ਮਹੀਨੇ ਤੋਂ। ਤੇ ਕਦ ਤੋਂ ਆ ਰਹੇ ਤੁਸੀਂ ਬਹਾਦਰ ਬਿੱਟੂ ਜੀ ਕੋਲ?
ਹਾਂਜੀ। ਹਾਂਜੀ, ਇਹਨਾਂ ਕੋਲ ਮੈਂ ਪਿਛਲੇ 2 ਮਹੀਨੇ ਤੋਂ ਆ ਰਿਹਾ ਜੀ।
ਅੱਛਾ ਜੀ।
ਹਾਂਜੀ।
ਨਹੀਂ, ਵਿੱਚ ਠੀਕ ਹੋ ਗਏ ਸੀ, ਮਰੀਜ਼ ਲੈ ਕੇ ਆਇਆ ਸੀ ਨਾ ਮੈਂ।
ਹਾਂਜੀ, ਠੀਕ ਹੋ ਗਏ ਸੀ। ਉਹ ਬਾਈ ਮਿਸਟੇਕ ਹੀ ਥੋੜ੍ਹੀ ਗੜਬੜ ਹੋ ਗਈ, ਉਹਦੇ ਕਰਕੇ ਫਿਰ ਮੈਨੂੰ ਆਉਣਾ ਪੈ ਗਿਆ ਜੀ।
ਹਾਂ, ਫੇਰ
ਠੀਕ ਹੈ। ਤੇ ਹੁਣ ਕਿੰਨਾ ਪਰਸੈਂਟ ਫਰਕ ਲੱਗ ਰਿਹਾ ਤੁਹਾਨੂੰ?
ਹੁਣ ਮੈਨੂੰ ਹੈਗਾ 90% ਫਰਕ ਹੈ ਜੀ ਬਿਲਕੁਲ।
90% ਫਰਕ ਹੈਗਾ।
ਹਾਂਜੀ।
ਕੀ ਹੋਇਆ ਕੀ ਸੀਗਾ? ਥੋੜਾ ਚਾਨਣਾ ਪਾਓਗੇ ਉਸ ਚੀਜ਼ ਤੇ? ਕੀ ਕੀ ਚੱਕਰ ਹੋਇਆ ਸੀ? ਤੁਸੀਂ ਕਹਿੰਦੇ 6 ਮਹੀਨੇ ਪਹਿਲਾਂ ਦਾ ਦਰਦ ਹੈ ਪਿੱਛੋਂ।
ਹਾਂਜੀ, ਉਹ ਐਕਚੁਅਲੀ ਬਾਥਰੂਮ 'ਚੋਂ ਪੈਰ ਸਲਿੱਪ ਕਰ ਗਿਆ ਸੀ।
ਅੱਛਾ।
ਹਾਂਜੀ, ਉਹ ਫਿਰ ਮੈਂ ਬਿਲਕੁਲ ਹਿੱਪ ਭਾਰ ਗਿਰ ਗਿਆ ਸੀ ਅਤੇ ਉਹਦੇ ਕਰਕੇ ਬਿਲਕੁਲ ਇੱਦਾਂ ਹੋ ਗਿਆ, ਮਤਲਬ ਟਾਈਟ ਹੋ ਗਿਆ ਮੇਰੀ ਬੈਕ।
ਜੀ। ਤੇ ਡਾਕਟਰਾਂ ਨੂੰ ਦਿਖਾਇਆ ਸੀ ਤੁਸੀਂ ਜਾਂ ਡਾਕਟਰ ਕੀ ਕਹਿੰਦੇ ਡਾਕਟਰ?
ਹਾਂਜੀ। ਡਾਕਟਰ ਕਹਿੰਦੇ ਆਪਰੇਸ਼ਨ ਕਰਨਾ ਪੈਣਾ ਜੀ।
ਅੱਛਾ, ਤੇ ਮਤਲਬ ਹੁਣ ਤੁਸੀਂ ਉਰੇ ਆਏ ਹੋ ਤਾਂ ਤੁਹਾਡਾ ਆਪਰੇਸ਼ਨ ਦਾ ਵੀ ਖਰਚਾ ਬਚ ਗਿਆ ਇੱਕ ਤਰ੍ਹਾਂ।
ਹਾਂਜੀ ਹਾਂਜੀ।
ਹੋਰ ਤੁਹਾਡੇ ਕਿੰਨੇ ਦੱਸੇ ਠੀਕ ਹੋਏ ਨੇ?
ਹੋਰ ਮੇਰੇ ਘੱਟੋ ਘੱਟ 4 ਰਿਸ਼ਤੇਦਾਰ ਠੀਕ ਹੋਏ ਨੇ ਇੱਥੋਂ।
ਜੀ।
ਇੱਕੋ ਤੁਹਾਡੇ ਮਾਮਾ ਜੀ ਸੀ, ਕੀ ਨਾਮ ਸੀ ਉਹਨਾਂ ਦਾ?
ਹਾਂ, ਮੇਰੇ ਮਾਮਾ ਤਹਿਸੀਲਦਾਰ ਜੀ ਦਿਲਬਾਗ ਸਿੰਘ ਜੀ।
ਜੀ।
ਹਾਂਜੀ, ਉਹ ਮੋਹਾਲੀ ਤੋਂ,
ਕਿੱਥੋਂ ਸੀਗੇ? ਓਕੇ।
ਠੀਕ ਠੀਕ ਠੀਕ।
ਸੈਕਟਰ 71। ਅਤੇ ਉਹਨਾਂ ਦੀ ਵਾਈਫ ਸੀ ਅਤੇ 2 ਰਿਲੇਟਿਵ ਉਹਨਾਂ ਦੇ ਹੋਰ ਸੀ ਜੀ।
ਹਾਂਜੀ। ਠੀਕ ਹੈ।
ਇਹਦੇ ਸੀ ਜੀ, ਮੈਂ ਦੱਸਣਾ ਚਾਹੁੰਦਾ, ਇਹਦੇ ਬਾਈ ਜੀ ਦਾ ਇੱਥੇ ਪ੍ਰੋਬਲਮ ਸੀ ਆ ਐਸਆਈ ਜੁਆਇੰਟ ਦੇ ਵਿੱਚ, ਜਿਹਨੂੰ ਆਪਾਂ ਪੰਜਾਬੀ 'ਚ ਚੂਲੇ ਵਾਲੀ ਹੱਡੀ ਕਹਿੰਦੇ ਹਾਂ।
ਜੀ।
ਠੀਕ ਹੈ।
ਠੀਕ ਹੈ ਜੀ।
ਇਹਦੇ ਇੱਥੇ ਨੁਕਸ ਸੀ। ਇਹਦਾ ਡਾਕਟਰ ਨੇ ਇੱਥੋਂ ਆਪਰੇਸ਼ਨ ਕਰ ਦੇਣਾ ਸੀ। ਇਹਦਾ ਦਿਖਾਇਆ ਸੀ ਵੀ ਤੇਰੇ L4 ਆ L4 L5 ਦੇ ਵਿੱਚ ਵੀ ਪ੍ਰੋਬਲਮ ਸੀ, ਇਹਦੇ ਦਿਖਾਈ ਸੀ ਜੋ MRI ਦੇ ਵਿੱਚ ਸੀਗੀ, ਪਰ ਇੱਥੇ ਇਹਦੇ ਕੋਈ ਪ੍ਰੋਬਲਮ ਨਹੀਂ ਸੀਗੀ।
ਠੀਕ ਹੈ ਜੀ।
ਆ ਇੱਥੇ ਦਿਖਾਇਆ ਇਹਨਾਂ ਨੇ L4 L5, ਇੱਥੇ ਕੋਈ ਪ੍ਰੋਬਲਮ ਨਹੀਂ ਸੀ।
ਠੀਕ ਹੈ।
ਪ੍ਰੋਬਲਮ ਇਹਦੇ ਇੱਥੇ ਸੀਗੇ, ਇੱਥੋਂ ਚੱਕ ਕੇ ਇਹਨਾਂ ਦਾ ਆਪਰੇਸ਼ਨ ਕਰ ਦੇਣਾ ਸੀ।
ਓਕੇ।
ਠੀਕ ਹੈ, ਸਮੱਸਿਆ ਇੱਥੇ ਸੀ, ਆਪਰੇਟ ਇੱਥੋਂ ਹੋਣਾ ਸੀਗਾ, ਇਹ ਚੱਕਰ ਸੀਗਾ।
ਠੀਕ ਹੈ।
ਮਤਲਬ ਇਹਨਾਂ ਦਾ ਸਿੱਧਾ ਜਿਹੜਾ ਆਪਰੇਸ਼ਨ ਦਾ ਖਰਚਾ 4-5 ਲੱਖ ਜੋ ਵੀ ਲੱਗਣਾ ਸੀਗਾ, ਹਨਾ?
ਜੋ ਵੀ ਲੱਗਦਾ ਸੀਗਾ। ਪਤਾ ਕੀ ਆ, ਕਾਮਯਾਬ ਆਪਰੇਸ਼ਨ ਕਾਮਯਾਬ ਹੋਵੇ ਨਾ ਹੋਵੇ ਉਹ ਵੱਖਰੀ ਗੱਲ ਆ।
ਜੀ।
ਹੋ ਸਕਦਾ ਜਦੋਂ ਪ੍ਰੋਬਲਮ ਇੱਥੇ ਆ, ਆਪਰੇਸ਼ਨ ਤੋਂ ਬਾਅਦ ਵੀ ਇਹਦੇ ਠੀਕ ਨਹੀਂ ਹੋਣੀ ਸੀ, ਕਿਉਂਕਿ ਦਿੱਕਤ ਤਾਂ ਇੱਥੇ ਸੀਗੀ।
ਜੀ। ਹੂੰ।
ਉਹਨਾਂ ਨੇ ਇੱਥੋਂ ਆਪਰੇਸ਼ਨ ਕਰ ਦੇਣਾ ਸਿੱਧਾ।
ਡਾਕਟਰ ਸਾਹਿਬ ਨੇ ਬਿਲਕੁਲ ਕੋਈ ਨਜਾਇਜ਼ ਨਹੀਂ ਕੀਤਾ, ਨਾ ਕੋਈ ਧੱਕਾ ਕੀਤਾ, ਨਾ ਕੋਈ ਮਾਲਿਸ਼ ਕੀਤੀ ਹੈ, ਨਾ ਕੋਈ ਖਿੱਚ ਖਿਚਾ ਕੀਤਾ। ਬਿਲਕੁਲ ਰੀਜਨੇਬਲ ਰੇਟ 'ਤੇ, ਖਰਚੇ 'ਤੇ ਇਹਨਾਂ ਨੇ ਸਾਡਾ ਟਰੀਟਮੈਂਟ ਕੀਤਾ ਜੀ।
ਜੀ, ਜਿਵੇਂ ਤੁਹਾਨੂੰ ਡਾਕਟਰ ਪਹਿਲਾਂ ਲੱਖ ਰੁਪਏ ਦਾ ਖਰਚਾ ਦੱਸ ਰਹੇ ਹੋਣੇ ਆਪਰੇਸ਼ਨ ਦਾ, ਤੇ ਤੁਹਾਡੇ ਉਰੇ ਤੁਹਾਨੂੰ ਕੀ ਲੱਗਦਾ ਕਿ ਤੁਹਾਡਾ ਲੱਖਾਂ ਦਾ ਪੈਸਾ ਬਚ ਗਿਆ?
ਹਾਂਜੀ। ਹਾਂਜੀ, ਡਾਕਟਰ ਸਾਹਿਬ ਨੇ ਬਚਾ ਲਿਆ ਜੀ।
ਜੀ।
ਇਹ ਮੇਰੇ ਲੱਖਾਂ ਰੁਪਏ ਜਿਹੜੇ ਹੈਗੇ ਸੀ, ਮੈਂ ਕਿੱਥੋਂ ਦੇਣੇ ਸੀ।
ਜੀ।
ਹਾਂਜੀ, ਅਤੇ ਅਸੀਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਡਾਕਟਰ ਸਾਹਿਬ ਜੀ ਦਾ, ਕਿਉਂਕਿ ਬਿਨਾਂ ਕਿਸੇ ਮਾਲਿਸ਼ ਤੋਂ, ਬਿਨਾਂ ਕਿਸੇ ਖਿੱਚ ਧੂਹ ਤੋਂ ਬਿਲਕੁਲ ਪਿਆਰ ਦੇ ਨਾਲ ਸੈੱਟ ਕਰ ਦਿੱਤਾ ਇਹਨਾਂ ਨੇ ਸਾਨੂੰ।
ਜੀ।
ਅਸੀਂ ਡਾਕਟਰ ਸਾਹਿਬ ਜੀ ਦਾ ਹੱਥ ਬੰਨ੍ਹ ਕੇ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਨਾ ਸਾਨੂੰ ਕੋਈ ਸੁਜੈਸਟ ਕਰਦੇ ਕਿ MRI ਕਰਾਉਣ ਵਾਸਤੇ, ਕੋਈ ਐਕਸਰਾ ਕਰਾਉਣ ਵਾਸਤੇ, ਕੁਛ ਨਹੀਂ, ਹੱਥ ਲਗਾ ਕੇ ਹੀ ਮਤਲਬ ਚੈੱਕ ਕਰਦੇ ਨੇ ਵੀ ਕੀ ਪ੍ਰੋਬਲਮ ਹੈ ਜੀ। ਬਿਲਕੁਲ ਘੱਟ ਖਰਚੇ 'ਤੇ ਸੈੱਟ ਕਰ ਦਿੰਦੇ ਸਾਨੂੰ। ਮੈਂ ਇਹਨਾਂ ਤੋਂ ਇੱਥੋਂ ਹੀ ਠੀਕ ਹੋਇਆ ਜੀ, ਮੇਰੇ ਚਾਰ ਰਿਸ਼ਤੇਦਾਰ ਵੀ ਠੀਕ ਹੋਏ ਨੇ ਅਤੇ ਔਰ ਮੇਰੇ ਇਹਨਾਂ ਨੇ ਲੱਖਾਂ ਰੁਪਏ ਬਚਾ ਲਏ। ਮੈਂ ਕਿੱਥੋਂ ਦੇਣੇ ਸੀ ਇਹ ਪੈਸੇ? ਮੈਂ ਬਹੁਤ ਬਹੁਤ ਹੱਥ ਬੰਨ੍ਹ ਕੇ ਇਹਨਾਂ ਦਾ ਧੰਨਵਾਦ ਕਰਦਾ ਡਾਕਟਰ ਸਾਹਿਬ ਜੀ ਦਾ ਜੀ। ਆਹੀ ਗੱਲ ਮੈਨੂੰ ਸਭ ਤੋਂ ਵਧੀਆ ਲੱਗੀ, ਕੋਈ ਖਰਚਾ ਨਹੀਂ ਹੈਗਾ ਜੀ, ਬਸ ਸਿਰਫ ਔਨ the spot he set ਕਰ ਦਿੰਦੇ ਨੇ।
ਨੀਚੇ ਕਰੋ ਜੀ। ਹਾਂ, ਸਰੀਰ ਢਿੱਲਾ ਛੱਡ ਦਿਓ। ਚੱਕਿਓ ਦੋਵੇਂ। ਕਿੰਨਾ ਦਰਦ ਹੋਇਆ?
ਹੁਣ ਕੋਈ ਨਹੀਂ।
ਕਿੰਨੇ ਟਾਈਮ ਤੋਂ ਸੀਗੀ ਤੁਹਾਡੀ ਪ੍ਰੋਬਲਮ ਇਹ?
ਇਹ ਤੇ ਸਾਲ ਹੋ ਗਿਆ ਇਸ ਵਾਰ।
ਸਾਲ ਹੋ ਗਿਆ।
ਹਾਂਜੀ, ਅਸੀਂ ਇੱਥੋਂ ਆਏ ਹਾਂ ਕੈਥਲ ਕੋਲੋਂ, ਰਜੌਂਦ ਤੋਂ।
ਕਿੱਥੋਂ ਆਏ ਹੋ ਤੁਸੀਂ? ਅੱਛਾ ਅੱਛਾ।
ਕੈਥਲ ਤੋਂ ਅੱਗੇ 30 ਕਿਲੋਮੀਟਰ ਹੈ।
ਪਹਿਲਾਂ ਕੀ ਦਿੱਕਤ ਆਉਂਦੀ ਸੀ?
ਪਹਿਲਾਂ ਦਿੱਕਤ ਇੱਥੋਂ ਹੀ ਆ, ਸਰਵਾਈਕਲ ਦੀ ਧੌਣ ਪੀੜ ਕਰਦੀ ਤੇ ਬਾਂਹ ਹੀ ਪੀੜ ਕਰਦੀ ਸੀ।
ਹੁਣ ਕਿੰਨੀ ਕਰਦੀ ਹੈ?
ਫਿਰ ਅੰਗੂਠਾ ਵੀ ਰੁਕ ਗਿਆ, ਚੀਚੀ ਵੀ ਰੁਕ ਗਈ ਆ।
ਹੁਣ ਕਿੰਨਾ ਕੁ ਹੋਇਆ ਦੇਖੋ।
ਹੁਣ ਤੇ ਠੀਕ ਆ।
ਠੀਕ ਹੈ, ਚੱਕਿਓ ਹੁਣ। ਲੈ ਅੰਗੂਠਾ ਵੀ ਕਰੀਏ ਸੈੱਟ।
ਆ ਕੂਹਣੀ ਵਾਲਾ ਜੋੜ ਵੀ ਪਾ
ਭਾਵੇਂ
ਇੱਥੇ ਵੀ ਅਜੇ ਵੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਮਾਤਾ, ਸਰੀਰ ਢਿੱਲਾ ਛੱਡ ਦਿਓ। ਹੁਣ ਚੱਕਿਓ ਬਾਂਹ। ਕਿੰਨੀ ਕੁ ਤਕਲੀਫ ਹੋਈ ਆ ਹੁਣ? ਨਹੀਂ ਹੋਈ? ਆਹ ਕਰੋ ਹੱਥ।
ਆਏ ਮਰ ਗਈ।
ਇੱਕ ਮਿੰਟ, ਇੱਕ ਮਿੰਟ, ਸਰੀਰ ਢਿੱਲਾ ਛੱਡ ਦਿਓ ਬਸ। ਦੇਖਿਓ ਜੀ, ਹੁਣ ਮੋਢੇ ਚੱਕ ਕੇ ਦਿਓ। ਕੀ ਕਹਿਣਾ ਚਾਹੁੰਦੇ ਹੋ ਸਾਡੇ ਇਲਾਜ ਬਾਰੇ ਤੁਸੀਂ?
ਹੁਣ ਨਹੀਂ ਕੁਛ ਵੀ।
ਹਾਂਜੀ?
ਠੀਕ ਆ ਹੁਣ।
ਨਹੀਂ, ਕੀ ਕਹਿਣਾ ਚਾਹੁੰਦੇ ਹੋ ਸਾਡੇ ਇਲਾਜ ਬਾਰੇ?
ਤੁਹਾਡੇ ਇਲਾਜ ਬਾਰੇ ਨੇ ਵੀ ਤੁਹਾਡਾ ਧੰਨਵਾਦ। ਤੁਸੀਂ ਠੀਕ ਕਰਦੇ।
ਨਹੀਂ, ਤੁਹਾਨੂੰ ਕੀ ਵਧੀਆ ਲੱਗਿਆ ਸਾਡੇ ਇਲਾਜ 'ਚ?
ਹਾਂ, ਵਧੀਆ ਲੱਗਾ ਹੈ।
ਕੀ ਲੱਗਿਆ?
ਤੇ ਆਪਣਾ ਦੇਸੀ ਵੀ ਬਿਨਾਂ ਦਵਾਈਆਂ ਦੁਈਆਂ ਤੇ ਆਰਾਮ ਫਰਕ ਪੈ ਗਿਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ। ਹਾਂ।
ਹੁਣ ਠੀਕ ਹੋ?
ਹਾਂ, ਠੀਕ ਮੈਂ।
ਕੋਈ ਦਿੱਕਤ ਨਹੀਂ ਹੈਗੀ?
ਨਾ ਜੀ।
ਕਿੰਨੇ ਚਿਰ ਤੋਂ ਸੀਗੀ ਬੀਬੀ ਜੀ ਤੁਹਾਨੂੰ ਤਕਲੀਫ ਹੈ?
ਮੈਨੂੰ ਸਾਲ ਹੋ ਗਿਆ ਸੀ।
ਤੇ ਤੁਸੀਂ ਹੁਣ ਕਦੋਂ ਪਹਿਲੀ ਵਾਰ ਆਏ ਹੋ, ਉਸ ਤੋਂ ਪਹਿਲਾਂ ਵੀ ਆ ਚੁੱਕੇ?
ਨਾ, ਦੂਸਰੀ ਵਾਰ।
ਦੂਜੀ ਵਾਰ।
ਦੂਸਰੀ ਵਾਰ। ਤੇ ਦੂਸਰੀ ਵਾਰ ਤੁਹਾਨੂੰ ਕਿੰਨਾ ਕੁ ਫਰਕ ਲੱਗ ਰਿਹਾ?
ਬਹੁਤ ਫਰਕ ਹੈ ਤੇ।
ਠੀਕ ਹੈ। ਪਹਿਲਾਂ ਕਿੰਨੀ ਕੁ ਤਕਲੀਫ ਸੀਗੀ? ਪਹਿਲਾਂ ਬਾਂਹ ਉੱਤੇ ਹੁੰਦੀ ਸੀ?
ਪਹਿਲਾਂ ਤਾਂ ਬਾਂਹ ਨਹੀਂ ਸੀ।
ਪਹਿਲਾਂ ਕਿੱਥੇ ਤੱਕ ਜਾਂਦੀ ਸੀਗੀ ਬਾਂਹ?
ਪਹਿਲਾਂ ਤਾਂ ਇੱਥੇ ਹੀ ਜਾਂਦੀ ਸੀ ਬਸ।
ਹੁਣ
ਹੁਣ ਤਾਂ ਪੂਰੇ ਹੋ ਗਏ।
ਦੂਜੀ ਵਾਰੀ ਜਿੱਥੇ ਤੱਕ ਚਲੀ ਗਈ ਨਾ?
ਹਾਂ।
ਇੱਕ ਦੋ ਗੇੜੇ ਚ ਠੀਕ ਹੋ ਜਾਣਾ ਆਪਸ।
ਹਾਂ।
ਇਹਨਾਂ ਨੇ ਕੋਈ ਦਵਾਈ ਦਵਾਈ ਦੱਸੀ ਸੀ ਇਹਨਾਂ ਨੂੰ, MRI, X-ray ਉਕਸਰੇ, ਕਿ ਵੀ ਜੇਕਰ ਤੁਹਾਡੀ ਨਹੀਂ ਉੱਪਰ ਹੋ ਰਹੀ?
ਨਾ। ਨਾ, ਨਾ। ਨਾ। ਉਹ ਲਿਆਂਦੇ ਸੀ MRI, ਇਹਨੇ ਵੇਖੀ ਕੋਈ ਨੀ ਗੀ।
ਅੱਛਾ, ਬਿਨਾਂ MRI ਤੇ?
ਹਾਂ।
ਅੱਛਾ।
ਐਕਸਰਾ ਵੀ ਨਹੀਂ ਵੇਂਦਾ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਲੋਕਾਂ ਨੂੰ, ਹੋਰਾਂ ਨੂੰ?
ਲੋਕਾਂ ਨੂੰ ਅਸੀਂ ਆਖਦੇ ਹਾਂ ਵੀ ਇੱਥੇ ਆਵੋ ਤੇ ਆਪਣਾ ਇਲਾਜ ਕਰਾਓ।
ਠੀਕ ਹੈ ਜੀ।
ਤੁਹਾਨੂੰ ਆਰਾਮ ਆਵੇ, ਆਜੋ।
ਠੀਕ ਹੈ ਜੀ।
ਹਾਂਜੀ, ਹੋਰ।
ਚਲੋ, ਖੁਸ਼ ਹੋ?
ਬਿਨਾਂ ਤਕਲੀਫ ਤੋਂ, ਬਿਨਾਂ ਦਰਦ ਤੋਂ।
ਠੀਕ ਹੈ, ਹੁਣ ਠੀਕ ਹੋ?
ਆਰਾਮ ਆਉਂਦਾ। ਹਾਂਜੀ, ਠੀਕ।
ਚਲੋ ਠੀਕ ਹੈ, ਵਾਹਿਗੁਰੂ ਠੀਕ ਰੱਖੇ ਤੁਹਾਨੂੰ। ਮੋੜੋ ਜੀ।
ਬਸ।
ਮੋੜੋ। ਬਸ, ਇੱਕ ਵਾਰੀ ਅੰਦਰ ਰੱਖੋ। ਮੋੜੋ ਜੀ, ਮੋੜੋ, ਬਸ ਮੋੜੋ। ਕਰਿਓ ਸਿੱਧੀ ਲੱਤ।
ਬਸ।
ਆ ਜਾ, ਪਰਨਾ ਪਾ। ਵਜਨ ਪਾ ਦਿਓ।
ਵਜਨ ਪਾਓ। ਕਰ ਲਓ ਸਿੱਧਾ।
ਕਰੋ ਸਿੱਧੀ।
ਮੋੜੋ ਅੱਗੇ, ਨੀਚੇ ਰੱਖਿਓ, ਵਜਨ ਪਾਓ ਅੱਗੇ।
ਅੱਗੇ ਨੂੰ ਆ ਜਾਓ।
ਚਲੋ।
ਕਰੋ ਸਿੱਧੀ।
ਬਸ ਆ ਗਿਆ ਸਾਈਡ ਵਾਲਾ ਜੋੜ।
ਆ ਲਓ ਜੈਪਾਲ।
ਪਿੱਛੇ ਅੱਗੇ ਨਾ ਵਜਨ ਪਾ ਦਿਆ ਕਰੋ ਜੀ।
ਅੱਛਾ ਅੱਛਾ।
ਅੱਗੇ ਨੂੰ ਆ ਜਾਓ।
ਕਰੋ ਸਿੱਧੀ।
ਕਰੋ ਸਿੱਧੀ।
ਨੀਚੇ ਰੱਖੋ।
ਕਰੋ ਸਿੱਧੀ।
ਬਸ ਆ ਵੀ ਗਿਆ ਮੇਨ ਜੋੜ।
ਪੈਰ ਤੇ ਛਿੱਤਾ ਪਾ ਕੇ ਬੈਠੋ ਜੀ, ਉੱਠ ਕੇ।
ਹਾਂਜੀ।
ਹਾਂ, ਪਾ ਦਿਓ।
ਅੱਗੇ ਨੂੰ ਆ ਜਾਓ।
ਅੱਗੇ ਨੂੰ ਆ ਜਾਓ।
ਮੋੜੋ ਜੀ। ਢਿੱਲਾ ਛੱਡ ਦਿਓ, ਢਿੱਲਾ ਛੱਡ ਦਿਓ ਜੀ।
ਲਓ।
ਢਿੱਲਾ ਛੱਡੋ ਜੀ।
ਲਓ ਜੀ।
ਆਪ ਵੀ ਮੋੜੋ ਵਿੱਚ। ਢਿੱਲਾ ਛੱਡ ਦਿਓ ਨਾ।
ਲਓ ਜੀ।
ਬਸ। ਢਿੱਲਾ।
ਲਓ।
ਹੁਣ ਦੇਖੋ ਚੱਲ ਕੇ ਜੀ, ਖੜੇ ਹੋ ਕੇ ਦੇਖੋ।
ਲਓ ਪੈ।
ਚੱਲ ਕੇ ਦੇਖੋ।
ਅੱਛਾ।
ਗੇੜਾ ਕੱਢ ਲਓ ਬਾਹਰ ਨੂੰ। ਕਿਵੇਂ ਲੱਗ ਰਿਹਾ?
ਠੀਕ ਠੀਕ।
ਕਿੰਨਾ ਕੁ ਮਹਿਸੂਸ ਹੋਇਆ?
ਹਾਂਜੀ।
ਕਿੰਨਾ ਕੁ ਮਹਿਸੂਸ ਹੋ ਰਿਹਾ ਹੁਣ?
ਹਾਂ, ਅੱਗੇ ਨੂੰ ਫਰਕ
ਫਰਕ ਹੈ। ਕਿੱਥੋਂ ਆਏ ਤੁਸੀਂ?
ਕੈਥਲ ਤੋਂ ਗਏ। ਕੈਥਲ ਹੈ ਜੀ।
ਕੀ ਨਾਮ ਕੀ ਹੈ ਤੁਹਾਡਾ?
ਖੜਕ ਸਿੰਘ।
ਖੜਕ ਸਿੰਘ। ਕਿੱਥੋਂ ਆ?
ਕੈਥਲ ਤੋਂ।
ਕੈਥਲ ਤੋਂ, ਓਕੇ ਓਕੇ।
ਪਹਿਲੀ ਵਾਰ ਆਏ ਸਰ ਤੁਸੀਂ?
ਨਹੀਂ, ਇਹ ਪਿਛਲੀ ਵਾਰ ਆਏ।
ਦੂਜੀ ਵਾਰ ਆਏ ਨੇ?
ਦੂਜੀ ਵਾਰ।
ਦੂਜੀ ਵਾਰ ਆਏ ਨਾ?
ਹਾਂ, ਦੂਜੀ ਵਾਰ। ਤਿੰਨ ਮਰੀਜ਼ ਨੇ।
ਕੋਈ ਮੈਡੀਸਨ ਚੱਲ ਰਹੀ ਹੈ ਤੁਹਾਡੀ?
ਠੀਕ।
ਦਵਾਈ ਦਵਾਈ ਚੱਲ ਰਹੀ ਹੈ ਕੋਈ ਤੁਹਾਡੀ?
ਹਾਂਜੀ।
ਦਵਾਈ ਚੱਲ ਰਹੀ ਹੈ ਕੋਈ?
ਨਾ, ਦਵਾਈ ਛੱਡ ਦਿੱਤੀ ਉਹਨੇ ਖਾਣ ਦਾ, ਇਹਨਾਂ ਦੀ ਗੱਲ ਇਹੀ ਕਰਾਂਗੇ ਹੁਣ ਤੇ।
ਠੀਕ ਹੈ।
ਜਦ ਦੇ ਉਰੇ ਦਵਾਈ ਛੱਡਤੀ ਹੈ। ਚਲੋ, ਕੋਈ MRI X-ray ਵਗੈਰਾ ਤਾਂ ਨਹੀਂ ਸੀਗਾ ਤੁਹਾਡਾ? ਕੋਈ ਦੱਸਿਆ ਹੋਵੇ ਇਹਨਾਂ ਨੇ MRI X-ray ਦਾ?
ਅਸੀਂ ਕੋਈ MRI ਕਰਾਈ ਤੁਹਾਡੀ?
ਹਾਂਜੀ।
MRI ਕੋਈ ਐਕਸਰਾ ਵਗੈਰਾ ਕਰਾਇਆ?
ਕਰਾਈ ਕਰਾਈ ਅੱਗੇ।
ਅਸੀਂ ਤਾਂ ਨਹੀਂ ਦੇਖਿਆ।
ਨਾ, ਤੁਹਾਨੂੰ ਕੋਈ ਤੁਸੀਂ ਇਹਨਾਂ ਤੋਂ ਜਾਂ ਆਪਣੀ ਮੈਂ ਕੀਤੀ ਜਾਂਦੀ।
ਅੱਛਾ ਅੱਛਾ।
ਐਮਆਰਆਈ ਕਰਾਇਆ ਵਿਖਾਈ ਨਾ ਵੇਖ, ਵਿਖਾਉਣ ਦੀ ਕੋਈ ਲੋੜ ਨਹੀਂ, ਅੱਛਾ ਵੇਖ ਲਾਂਗੇ।
ਇਹਨਾਂ ਨੂੰ ਕੀ ਤਕਲੀਫ ਹੈ ਬਿੱਟੂ ਜੀ?
ਇਹਨਾਂ ਦੀ ਧਰਨ ਦੀ ਪ੍ਰੋਬਲਮ ਆ।
ਅੱਛਾ ਜੀ।
ਪਹਿਲਾਂ ਵੀ ਸਾਲ ਪਹਿਲਾਂ ਆਏ ਸੀ ਤੁਸੀਂ ਸਾਡੇ ਕੋਲ? ਕਿੱਥੋਂ ਆਏ? USA ਤੋਂ ਆਏ? ਕੈਨੇਡਾ ਤੋਂ, ਅੱਛਾ ਅੱਛਾ। ਪਹਿਲਾਂ ਵੀ ਤੁਹਾਡੀ ਧਰਨ ਦੀ ਪ੍ਰੋਬਲਮ ਸੀਗੀ?
ਹਾਂਜੀ, ਪਰ ਜਦੋਂ ਤੁਹਾਡੇ ਤੋਂ ਕਰਵਾ ਕੇ ਜਾਂਦੇ ਫਿਰ 5-6 ਮਹੀਨੇ ਸੌਖੇ ਨਿਕਲ ਜਾਂਦੇ ਆ।
ਓਕੇ, ਹੁਣ ਕਦੋਂ ਜਾਣਾ ਅਮਰੀਕਾ ਨਾ ਕੈਨੇਡਾ?
ਹੁਣ ਅਸੀਂ ਫਰਾਈਡੇ।
Okay okay.
ਹਾਂਜੀ ਹਾਂਜੀ।
ਸਰੀਰ ਢਿੱਲਾ ਛੱਡ ਦਿਓ ਜੀ।
ਸਰਵਾਈਕਲ ਤਾਂ ਮੇਰਾ ਠੀਕ ਆ। ਉਹ ਪਹਿਲਾਂ ਤੁਹਾਡੇ ਤੋਂ ਸਰਵਾਈਕਲ ਦਾ ਟ੍ਰੀਟਮੈਂਟ ਲਿਆ ਸੀ, ਉਹ ਤਾਂ ਮੇਰਾ ਬਿਲਕੁਲ ਠੀਕ ਆ।
ਠੀਕ ਹੈ ਜੀ। ਦੇਖਿਓ ਪੇਟ ਨੂੰ ਹੱਥ ਲਾ ਕੇ ਹੁਣ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਹਲਕਾ।
ਹਲਕਾ ਹੋ ਗਿਆ?
ਹਾਂ, ਸੌਫਟ ਵੀ ਹੋ ਗਿਆ।
ਪਹਿਲਾਂ ਕਿੰਨਾ ਟਾਈਟ ਸੀਗਾ?
ਪਹਿਲਾਂ ਬਹੁਤ ਜ਼ਿਆਦਾ ਸੀ।
ਬਹੁਤ ਜ਼ਿਆਦਾ ਸੀ ਨਾ?
ਹਾਂਜੀ।
ਤੇ ਹੁਣ ਕਿੱਥੇ ਦਰਦ ਆ ਤੁਹਾਡੇ, ਹੋਰ ਕਿੱਥੇ ਆ?
ਇੱਕ ਤਾਂ ਮੇਰੇ ਇੱਧਰਲੀ ਰਾਈਟ ਸਾਈਡ ਤੇ ਨਾ ਜਿਵੇਂ ਇੱਧਰੋਂ ਪਿੱਠ ਦੁਖਦੀ ਹੈ। ਇੱਕ ਮੇਰੀ ਆ ਲੱਤ ਦੇ ਵਿੱਚ ਦਰਦ ਹੈ।
ਜੀ ਜੀ। ਇੱਕ ਮਿੰਟ।
ਲੱਤ ਵੀ ਜਦੋਂ ਇੱਥੋਂ ਆ ਪੇਨ ਜਾਂਦਾ ਆ, ਠੀਕ ਹੈ, ਤੇ ਇੱਧਰੋਂ ਪਿੱਛੇ ਤੋਂ ਸਾਰੀ ਲੱਤ 'ਚ ਪੇਨ ਇੱਦਾਂ ਨੀਚੇ ਨੂੰ ਆਉਂਦਾ।
ਹਾਂਜੀ, ਕੋਈ ਨਹੀਂ, ਛੱਡੋ। ਬਸ ਮੁੜਿਓ ਜੀ, ਬਸ ਉਲਟਾ ਲੇਟੋ।
ਹਾਏ।
ਹੁਣ ਦੇਖੋ ਚੱਲ ਕੇ ਪੈਣ ਲੱਗ ਗਿਆ ਵਜਨ ਹੁਣ ਪੈਰਾਂ ਤੇ?
ਹਾਂਜੀ। ਪੈਰਾਂ ਤੇ।
ਖਿੱਚ ਕਿੰਨੀ ਕੁ ਪਈ ਹੈ ਇੱਥੇ ਹੁਣ ਲੱਤ ਤੇ?
ਨਹੀਂ, ਇੱਥੇ ਨਹੀਂ ਹੈਗੀ। ਆਹ ਜਿਹੜੀ ਆਹ ਜਗ੍ਹਾ ਤੇ ਹੈ ਨਾ, ਆਹ ਇਹ ਇੱਥੇ ਹਲੇ ਹੈਗਾ।
ਜੀ। ਨਹੀਂ, ਜਿਹੜੇ ਤੁਸੀਂ ਇੱਥੇ ਕਹਿ ਰਹੇ ਸੀਗੇ।
ਹਾਂ, ਉਹ ਠੀਕ ਆ।
ਠੀਕ ਆ।
ਹਾਂ।
ਇਹ ਪਹਿਲਾਂ ਇੱਧਰ ਪ੍ਰੋਬਲਮ ਸੀ ਆਪਣੇ, ਹਨਾ?
ਹਾਂਜੀ।
ਹੁਣ ਤੁਸੀਂ 6 ਮਹੀਨੇ ਬਾਅਦ ਹੈ ਕਿ ਸਾਲ ਬਾਅਦ?
ਅਸੀਂ ਐਤਕੀ ਤਾਂ 6 ਮਹੀਨੇ ਬਾਅਦ ਆ ਗਏ।
Okay okay.
ਹਾਂਜੀ।
ਭਾਈ ਸਾਹਿਬ ਠੀਕ ਨੇ?
ਹਾਂਜੀ। ਤੁਸੀਂ ਕੈਨੇਡਾ ਆਓ ਤਾਂ ਸਾਡੇ ਬੇਟੇ ਦਾ ਵੀ ਕਰੋ।
ਇਹਨਾਂ ਨੇ ਮੈਨੂੰ ਕਿੰਨੇ ਵਾਰੀ ਕਹਿਤਾ ਵੀ ਪਾਸਪੋਰਟ ਦਿਓ ਸਾਨੂੰ, ਵੀ ਤੁਹਾਨੂੰ ਸਪਾਂਸਰ ਕਰਨਾ ਸੀ, ਪਰ ਮੇਰੇ ਕੋਲ ਪਾਸਪੋਰਟ ਨਹੀਂ ਹੈਗਾ ਸੀ ਕਿ ਮੈਂ ਬਣਵਾਉਣਾ ਦਿੱਤਾ ਸੀ। ਅੱਜ ਵੀ ਸਗੋਂ ਇਹਨਾਂ ਨੇ ਮੈਨੂੰ ਸ਼ਿਕਵਾ ਕੀਤਾ ਵੀ ਤੂੰ ਪਾਸਪੋਰਟ ਨਹੀਂ ਭੇਜਿਆ ਹੈਗਾ ਆਪਣਾ। ਦੇਖ ਲਓ, ਇੰਨਾ ਪਿਆਰ ਕਰਦੇ ਆ।
ਨਹੀਂ, ਉੱਥੇ ਪੇਸ਼ੈਂਟ ਬਹੁਤ ਆ।
ਕੋਈ ਗੱਲ ਨਹੀਂ ਜੀ।
ਹਾਂ, ਤੁਸੀਂ ਆਓ ਤਾਂ ਸਹੀ, ਲੋਕਾਂ ਦਾ ਭਲਾ ਹੋਊਗਾ।
ਚਲੋ, ਜੇ ਸਾਡਾ ਦਾਣਾ ਪਾਣੀ ਲਿਖਿਆ ਹੋਊ ਤਾਂ ਫਿਰ ਪਹੁੰਚਾਂਗੇ ਜੀ।
ਦਾਣਾ ਪਾਣੀ। ਬਿਲਕੁਲ ਬਿਲਕੁਲ।
ਤੁਸੀਂ ਕੈਨੇਡਾ ਕਿਹੜੀ ਜਗ੍ਹਾ ਥਾਂ 'ਤੇ ਰਹਿੰਦੇ ਹੋ?
ਅਸੀਂ ਲੈਂਗਲੀ।
Okay okay.
ਸਰੀ ਤੇ ਲੈਂਗਲੀ ਨਾਲ ਹੀ ਨਾਲ ਆ ਬਿਲਕੁਲ।
ਠੀਕ ਹੈ ਜੀ। ਇੱਦਾਂ ਇਲਾਜ ਹੈ ਉੱਥੇ?
ਨਾ।
ਅੱਛਾ, ਫਿਰ ਯਾਦ ਕਰਦੇ ਹੋ ਕਦੇ ਮਾੜੀ ਮੋਟੀ ਪ੍ਰੋਬਲਮ ਆਉਂਦੀ ਹੈ?
ਬਹੁਤ ਕਰਦੇ ਆ। ਅਸੀਂ ਤਾਂ ਆਪਣੇ ਬੇਟੇ ਨੂੰ ਬਹੁਤ ਕਹਿੰਦੇ ਵੀ ਤੂੰ ਚੱਲ ਇੱਕ ਵਾਰ ਸਾਡੇ ਨਾਲ, ਉਹ ਮੰਨਦਾ ਹੀ ਨਹੀਂਗਾ।
ਅੱਛਾ, ਓਕੇ।
ਅਸੀਂ ਉਹਦੀ ਬੈਕ ਦੀ ਪ੍ਰੋਬਲਮ ਆ, ਐਕਸੀਡੈਂਟ ਹੋਇਆ ਸੀਗਾ ਉਹਦਾ।
ਅੱਛਾ ਜੀ।
ਤੇ ਉਹਨੂੰ ਅਸੀਂ ਬਹੁਤ ਵਾਰ ਕਹਿੰਦੇ ਆ ਵੀ ਨਹੀਂ, ਤੂੰ ਚੱਲ ਪਾ, ਉੱਥੇ ਠੀਕ ਹੋ ਜਾਏਗਾ।
ਸਰੀਰ ਢਿੱਲਾ ਜੀ, ਬਸ।
ਆਹੇ।
ਹੋ ਗਿਆ ਕੰਮ ਆ ਦੂਜੇ ਪਾਸੇ।
ਇਹ ਬਿੱਟੂ, ਜਿਹੜਾ ਤੁਸੀਂ ਦਬਾਅ ਪਵਾਉਂਦੇ ਹੋ, ਇਹ ਕਿਸ ਨਾਲ ਕੀ ਹੁੰਦਾ ਹੈ?
ਇਹ ਨਾ ਅਸੀਂ ਜੀ ਮੈਂ ਦਿਖਾਈ ਸੀ, ਸਰੀਰ ਢਿੱਲਾ ਛੱਡਿਓ, ਸਾਹ ਕੱਢਿਓ। ਇਹ ਨਾ ਆਹ ਦੇਖੋ, ਇਹ ਐਸਆਈ ਜੁਆਇੰਟ ਹੈ, ਚੂਲੇ ਵਾਲੀ ਹੱਡੀ ਹੈ ਮੇਨ ਜੀ। ਪੂਰੀ ਬੋਡੀ ਦਾ ਵਜਨ ਇਹਨੇ ਚੱਕਣਾ, ਠੀਕ ਹੈ। ਹੁਣ ਇਹਨਾਂ ਦੀਆਂ ਦੋਵੇਂ ਹੱਡੀਆਂ ਆਈਆਂ ਸੀ ਬਾਹਰ, ਇਹ ਆਪਾਂ ਇਸ ਟੈਕਨੀਕ ਨਾਲ ਇਹਨੂੰ ਆਪਾਂ ਅੰਦਰ ਭੇਜਦੇ ਹਾਂ, ਠੀਕ ਹੈ।
ਬਟ ਮੈਨੂੰ ਧਰਨ ਦੀ ਪ੍ਰੋਬਲਮ ਸੀਗੀ ਇੱਕ, ਮੈਨੂੰ ਬੈਕ ਪ੍ਰੋਬਲਮ ਸੀ। ਮੇਰੀ ਲੈਗ ਦੇ ਵਿੱਚ, ਲੈਫਟ ਲੈਗ ਦੇ ਵਿੱਚ ਨਾ ਦਰਦ ਜਾਂਦਾ ਸੀਗਾ।
ਓਕੇ।
ਪਹਿਲਾਂ ਵੀ ਮਤਲਬ ਮੈਂ ਇਹਨਾਂ ਕੋਲੇ ਹਰ ਸਾਲ ਹੀ ਆਉਂਦੀ ਹਾਂ।
ਸਾਹ ਕੱਢਿਓ ਬਾਹਰ।
ਐਕਚੁਅਲੀ ਮੈਂ ਬਾਹਰ ਰਹਿੰਦੀ ਹਾਂ ਕੈਨੇਡਾ।
ਸਰੀਰ ਦੂਜੀ ਸਾਈਡ ਘੁਮਾਇਓ ਜੀ।
ਤਾਂ ਜਦੋਂ ਵੀ ਆਉਂਦੇ ਹਾਂ, ਫਿਰ ਅਸੀਂ ਥੋੜ੍ਹੀ ਬਹੁਤ ਪ੍ਰੋਬਲਮ ਹੁੰਦੀ ਹੈ ਤਾਂ ਇਹਨਾਂ ਨੂੰ ਮਿਲ ਕੇ ਹੀ ਜਾਈਦਾ, ਕਿਉਂਕਿ ਸਾਨੂੰ ਬਹੁਤ ਫਰਕ ਪਿਆ ਇਹਨਾਂ ਕੋਲੇ ਬਹੁਤ।
ਜੀ।
ਮੈਂ ਆਪਣੇ ਰਿਲੇਟਿਵ ਵਗੈਰਾ ਭੇਜੇ, ਫਰੈਂਡ ਸਰਕਲ ਵੀ ਇਹਨਾਂ ਕੋਲੇ ਭੇਜਿਆ, ਕਿਉਂਕਿ ਇਹ ਨਾ ਤਾਂ MRI ਕਰਾਉਂਦੇ ਆ, ਨਾ ਐਕਸਰੇ ਕਰਾਉਂਦੇ ਆ, ਨਾ ਕੋਈ ਮੈਡੀਸਨ ਦਿੰਦੇ ਆ।
ਜੀ। ਜੀ।
ਸਿਰਫ ਇਹ ਆਪਣੀ ਟੈਕਨੀਕ ਨਾਲ ਹੀ ਪੇਸ਼ੈਂਟ ਨੂੰ ਠੀਕ ਕਰ ਦਿੰਦੇ ਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹ ਬਾਹਰ ਆਉਣ, ਤਾਂ ਸਾਡੇ ਉੱਥੇ ਵੀ ਬਥੇਰੇ ਪੇਸ਼ੈਂਟ ਹੈਗੇ ਇੱਦਾਂ ਦੇ ਜਿਹੜੇ ਬਿਨਾਂ ਦਵਾਈ ਤੋਂ ਠੀਕ ਹੋ ਸਕਣ।
ਤੇ ਜੀ। ਜੀ।
ਸੋ ਇਸ ਕਰਕੇ ਅਸੀਂ ਇਹਨਾਂ ਨੂੰ, ਬਿੱਟੂ ਜੀ ਨੂੰ ਕਹਿੰਦੇ ਵੀ ਤੁਸੀਂ ਬਾਹਰ ਆਓ, ਅਸੀਂ ਤੁਹਾਨੂੰ ਸਪੋਂਸਰ ਕਰਦੇ ਹਾਂ।
ਬੈਠੋ ਜੀ, ਉੱਠ ਕੇ।
ਸਿਰਫ ਇਹ ਫੀਲ ਕਰਦੇ ਆ ਆਪਾਂ ਨੂੰ, ਪਿੱਛੇ ਤੋਂ ਬੈਕ ਵਗੈਰਾ ਚੈੱਕ ਕਰਕੇ ਇਹਨਾਂ ਨੂੰ ਪਤਾ ਲੱਗ ਜਾਂਦਾ ਕਿੱਥੇ ਪ੍ਰੋਬਲਮ ਆ। ਮੈਨੂੰ ਪਹਿਲਾਂ 2-3 ਸਾਲ ਪਹਿਲਾਂ ਮੈਨੂੰ ਸਰਵਾਈਕਲ ਦੀ ਵੀ ਪ੍ਰੋਬਲਮ ਸੀਗੀ, ਤਾਂ
ਕੋਈ ਨਹੀਂ।
ਜੀ।
ਇਹਨਾਂ ਨੇ ਮੇਰੀ ਉਹ ਬਿਲਕੁਲ ਠੀਕ ਕਰਤੀ। ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਸਰਵਾਈਕਲ।
ਇੱਕ ਧਰਮ ਦੀ ਵੀ ਸੀ ਉਹ।
ਹਾਂ, ਧਰਨ ਤਾਂ ਮੇਰੀ ਬਹੁਤ ਠੀਕ ਆ। ਹੁਣ ਮੈਂ ਕਰਵਾ ਕੇ ਜਾਊਂਗੀ, ਮੈਨੂੰ 6 ਮਹੀਨੇ ਮੈਨੂੰ ਪਤਾ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੋਊਗੀ।
ਜੀ।
ਸੋ ਪਤਾ ਧੰਨਵਾਦੀ ਹਾਂ ਜੀ ਇਹਨਾਂ ਦੇ ਬਹੁਤ ਬਹੁਤ।
ਜੀ।
ਹਾਂ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਇੱਦਾਂ ਲੋਕਾਂ ਦਾ ਭਲਾ ਕਰਦੇ ਰਹਿਣ।
ਜੀ। ਜੀ।
ਹਾਂਜੀ।